ਅੱਜ ਅਫਸੋਸ ਦੇ ਲਈ ਮੈਂ ਅੱਜ ਇੱਥੇ ਨਾਪਾ ਵਿਖਿਆ ਆਇਆ ਸੀ ਸੋ ਅਸੀਂ ਬੈਠ ਕੇ ਦੁੱਖ ਸੁਖ ਕੀਤਾ ਔਰ ਅਰਦਾਸ ਕੀਤੀ ਹੈ ਵੀ ਦਾ ਲਾਲ ਸਿੰਘ ਹੋਰ ਜਿਨ੍ਹਾਂ ਨੇ ਬੜੀ ਸੇਵਾ ਕੀਤੀ ਸਾਹਿਬ ਦੀ ਸੰਗੀਤ ਦੀ ਇਹ ਚਾਹੇ ਮਨੋਂ ਮਟਰ ਗੁਰਦਾਨ ਜੀ ਨੇ ਕਹਿੰਦੇ ਕੋਈ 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 ਪਰਫੈਕਟ ਆਖ ਤਾਂ ਨੇ गुरुदेव सिंह तो देव, देव मान जेडे के ਮਾਨਯੋਗ ਵਿਧਾਇਕ ਨੇ ਨਾਬਾ ਤੋਂ ਸਾਡੇ ਸਾਥੀ ਨੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਉਹਨਾਂ ਦੇ ਸਤਕਾਰਯੋਗ ਪਿਤਾ ਜੀ ਸਰਦਾਰ ਲਾਲ ਸਿੰਘ ਜੀ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸੀ ਬੜੀ ਦੁਖਦਈ ਘਟਨਾ ਸੀ ਦੁਖਦਾਈ ਘਟਨਾ ਸੀ ਇਹ ਸੋ ਅਸੀਂ ਇੱਕ ਪਰਿਵਾਰ ਦੇ ਮੈਂਬਰ ਆ ਸੋ ਅਸੀਂ ਇੱਕ ਦੂਜੇ ਦੇ ਦੁੱਖ ਸੁੱਖ ਤੇ ਸ਼ਰੀਕ ਹੋਣਾ ਹੁੰਦਾ ਸੋ ਇਹਨਾਂ ਦਾ ਦੁੱਖ ਵਡਾਉਣ ਲਈ ਅੱਜ ਅਫਸੋਸ ਦੇ ਲਈ ਮੈਂ ਅੱਜ ਇੱਥੇ ਨਾਬਾ ਵਿਖੇ ਆਇਆ ਸੀ ਸੋ ਅਸੀਂ ਬਾੜ ਕੇ ਦੁੱਖ ਸੁਕੀਤਾ ਔਰ ਅਰਦਾਸ ਕੀਤੀ ਹੈ ਵੀ ਦਾ ਲਾਲ ਸਿੰਘ ਹੋਰਾਂ ਜਿਨ੍ਹਾਂ ਨੇ ਬੜੀ ਸੇਵਾ ਕੀਤੀ ਸਾਹਿਤ ਦੀ ਸੰਗੀਤ ਦੀ ਔਰ ਬੜੀਆ ਸਿੱਖਿਆ ਦਿੱਤੀ ਸਾਡੇ ਸਾਥੀ ਲਗਦੇਵ ਸਿੰਘ ਜੀ ਦੇ ਮਾਰ ਹੋਰਾਂ ਨੂੰ ਉਹਨਾਂ ਦੀ ਆਤਮਾ ਨੂੰ ਪਰਮਾਤਮਾ ਆਪਣੇ ਚਰਨਾਂ ਦੀ ਨਵਾਸ ਬਖਸ਼ੇ ਔਰ ਪਿੱਛੇ ਪਰਿਵਾਰ ਨੂੰ ਪਾਣਾ ਮੰਨ ਦਾ ਬਲ ਬਖਸ਼ੇ ਤਾਂ ਮੈਂ ਸਾਡੇ ਸਤਿਕਾਰਯੋਗ ਸਪੀਕਰ ਵਿਧਾਨ ਸਭਾ ਪੰਜਾਬ ਸਰਦਾਰ ਕੁਲਤਾਰ ਸਿੰਘ ਜੀ ਸਦਮਾ ਸਾਹਿਬ ਦਾ ਬਹੁਤ-ਬਹੁਤ ਮੈਂ ਧੰਨਵਾਦ ਕਰਦਾ ਹੈ ਜਿਹੜੇ ਕਿ ਮੇਰੇ ਪਿਤਾ ਜੀ ਜੀ ਮੌਤ ਤੋਂ ਬਾਅਦ ਬਹੁਤ ਵੱਡਾ ਦੁੱਖਾਂ ਦਾ ਪਹਾੜ ਸਾਡੇ ਪਰਿਵਾਰ ਤੇ ਡਿੱਗਿਆ 28 ਤਰੀਕ ਨੂੰ ਸਾਡੇ ਬਾਪੂ ਜੀ ਚੜ੍ਹਾਈ ਕਰ ਗਏ ਸਦਾ ਲਾਲ ਸਿੰਘ ਜੀ ਤੇ ਅੱਜ ਅਫਸੋਸ ਪ੍ਰਗਟ ਕਰਨ ਵਾਸਤੇ ਵਿਸ਼ੇਸ਼ ਤੌਰ ਤੇ ਨਾਬਾ ਦੇ ਵਿੱਚ ਆਇਆ ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿਉਂਕਿ ਬਜ਼ੁਰਗ ਜਿਹੜੇ ਆ ਸਾਡੇ ਪੰਜਾਬ ਦੇ ਵਿੱਚ ਅਗਰ ਮੈਂ ਗੱਲ ਕਰਾਂ ਜਿਵੇਂ ਮੇਰੇ ਪਿਤਾ ਇਸ ਬਬੂ ਲਾਲ ਸਿੰਘ ਜੀ 1934 ਦਾ ਬਰਥਰ ਹੁਣ 2024 ਦੇ ਵਿੱਚ ਚਲੇ ਗਏ तकरीबन 90 ਸਾਲ ਪਲੱਸ ਉਮਰ ਜਿਹੜੀ ਹੈ ਉਹ ਜਿਹੜੀ ਉਹ ਉਹ ਕੈਲੀਬਰ ਦੇ ਲੋਕ ਜਾਂ ਉਸ ਸਮੇਂ ਦੇ ਲੋਕ ਜਿਹੜੇ ਬਹੁਤ ਥੋੜੇ ਰਹਿ ਗਏ ਪੰਜਾਬ ਦੇ ਵਿੱਚ ਮਤਲਬ ਇਹ ਬਜ਼ੁਰਗਾਂ ਦਾ ਜਾਣਾ ਮੇਰੇ ਪਿਤਾ ਜੀ ਕਿਸੇ ਤੇ ਵੀ ਪਿਤਾ ਜੀ ਮਾਂ-ਬਾਪ ਦਾ ਜਾਣਾ ਇਸ ਉਮਰ ਦਾ ਐ ਸਮਝ ਲਿਓ ਕਿ ਇੱਕ ਪੀੜੀ ਇੱਕ ਪੂਰੀ ਦੀ ਪੂਰੀ ਹਿਸਟਰੀ ਜਿਹੜੀ ਆ ਉਹਨਾਂ ਦੇ ਨਾਲ ਹੀ ਚੱਲੀ ਗਈ ਸੰਤਾਂ ਉਹ ਨਾਂ ਵੀ ਨਹੀਂ ਯਾਦ ਉਹ ਜ਼ੁਬਾਨ ਜਿਹੜੀ ਬੋਲਦੇ ਸੀ ਉਹਦੇ ਵਿੱਚ ਕਈ ਲਫ਼ਜ਼ ਐਸੇ ਜਿਹੜੇ ਪੰਜਾਬੀ ਡਿਕਸ਼ਨਰੀ ਦੇ ਵਿੱਚ ਵੀ ਨਹੀਂ ਮਿਲਦੇ ਔਰ ਇਤਿਹਾਸ ਜਿਨ੍ਹਾਂ ਪੁਰਾਣੀਆਂ ਕਹਾਣੀਆਂ ਪੁਰਾਣੇ ਗੀਤ ਪੁਰਾਣੇ ਸਮੇਂ ਦੀਆਂ ਗੱਲਾਂ ਜਿਹੜੀਆਂ ਨੇ ਜਿਵੇਂ ਮੇਰੇ ਪਿਤਾ ਜੀ ਦਾ ਬਪੂ ਲਾਲ ਸਿੰਘ ਜੀ ਦੱਸਦੇ ਹੁੰਦੇ ਸੀ ਕਿ ਹਿੰਦੁਸਤਾਨ ਜਦੋਂ ਯਾਦ ਹੋਇਆ ਲੱਗਦਾ ਜਿਵੇਂ ਕੱਲ ਦੀ ਗੱਲ ਹੈ ਉਹ ਜਿਹੜੀਆਂ ਕੋ ਮਹਿਸੂਸ ਹੁਣਾਂ ਨੇ ਕੀਤਾ ਜਿਹੜਾ ਆਪਣੀਆਂ ਅੱਖਾਂ ਨਾਲ ਦੇਖਿਆ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਹਿਸਟਰੀ ਨਾਲ ਲੈ ਕੇ ਘੁੰਮਦੇ ਨੇ ਸਾਡੇ ਬਜ਼ੁਰਗ ਮੈਂ ਤੇ ਹੀ ਬੇਨਤੀ ਕਰਦਾ ਹਾਂ ਸਾਰੇ ਪੰਜਾਬੀਆਂ ਨੂੰ ਦੁਨੀਆ ਭਰ ਦੇ ਵਿੱਚ ਜਿੱਥੇ-ਥੇ ਆਪਣੇ ਭੈਣ ਭਰਾ ਵੱਸਦੇ ਨੇ ਕਿ ਆਪਣੇ ਮਾਂ-ਬਾਪ ਦੀ ਸੇਵਾ ਕਰੋ ਆਪਣੀ ਮਾਂ ਦੀ ਆਪਣੇ ਬਾਪ ਦਾ ਸਤਿਕਾਰ ਕਰੋ ਇਹ ਬਹੁਤ ਕਣਛਾਵੇਂ ਬੂਟੇ ਨੇ ਇਹਨਾਂ ਦੀ ਸ਼ਾਨ ਜਿਹੜੀ ਹੈ ਨਾ ਜਿਹਦਾ ਨਿਗਮਾਨ ਕੇ ਆਪਾਂ ਵੱਡੇ ਹੋਏ ਹਾਂ ਔਰ ਇਹਨਾਂ ਦਾ ਜਿੰਨਾ ਆਪਾਂ ਕਰਾਂਗੇ ਉਨਾ ਹੀ ਵੱਧ ਫਲ ਜਿਹੜਾ ਮਿਲੂਗਾ ਅਸੀਂ ਗਰੀਬ ਪਰਿਵਾਰ ਦੇ ਵਿੱਚ ਅਸੀਂ ਛੇ ਪੜਾ ਦੋ ਪੈਣਾ ਅਸੀਂ ਸਾਰੇ ਪੜੇ ਆਂ ਔਰ ਮੇਰੇ ਪਿਤਾ ਜੀ ਪਿੰਨਾਂ 'ਚ ਫੇਰੀ ਕਰਦੇ ਰਹੇ ਉਹਨਾਂ ਨੇ ਲੰਮਾ ਸਮਾਂ 40-45 ਸਾਲ ਸਾਈਕਲਾਂ ਦੀ ਦੁਕਾਨ ਕੀਤੀ ਏ ਪਰ ਇੱਕ ਕਿਰਤਨਾ ਜੁੜਿਆ ਇਨਸਾਨ ਜਿਹਨੂੰ ਇੰਨੀਕ ਸਮਝ ਸੀ ਕਿ ਸਿੱਖਿਆ ਜਿਹੜੀ ਹੈ ਸਭ ਤੋਂ ਵੱਡਾ ਵਰਦਾਨ ਹੈ ਉਹਨਾਂ ਨੇ ਸਾਨੂੰ ਸਿੱਖਿਆ ਦਿੱਤੀ ਮੈਂ ਹੁਣ ਪੀ ਐਚ ਡੀ ਕਰ ਰਿਹਾ ਜਦੋਂ ਮੇਰਾ ਪੀ ਐਚ ਡੀ ਦਾ ਟੈਸਟ ਹੋਇਆ ਤੇ ਮੈਂ ਦੱਸਿਆ ਬਾਪੂ ਜੀ ਨੂੰ ਆ ਕੇ ਕਿ ਮੈਂ ਮੇਰੀ ਅੱਜ ਟੈਸਟ ਸੀਗਾ ਆਨਲਾਈਨ ਤੇ ਮੈਂ ਉਹ ਚ ਪਾਸ ਹੋ ਗਿਆ ਬੜੇ ਖੁਸ਼ ਹੋਏ ਤੇ ਮੈਨੂੰ ਬਹੁਤ ਖੁਸ਼ੀ ਹੈ ਮੇਰਾ ਪੁੱਤ ਪੀ ਐਚ ਡੀ ਕਰ ਰਿਹਾ ਤੇ ਇਸ ਤਰ੍ਹਾਂ ਦੀ ਜਿਹੜੀ ਇਹ ਸੋਚ ਵਾਲੇ ਇਨਸਾਨ ਇਹ ਤਾਂ ਬੰਦਾ ਸੋਚਦਾ ਕਿ ਬੱਚੇ ਵੱਡੇ ਨੇ ਵੱਡਾ ਪਰਿਵਾਰ ਹੈ ਕੱਲ ਨੂੰ ਕਿਤੇ ਕੰਮ ਕਰੋ ਪੈਸੇ ਲਿਆਓ ਆਪਾਂ ਘਰ ਵੱਡਾ ਬਣਾਈਏ ਵੱਡੀਆਂ ਗੱਡੀਆਂ ਲੈ ਲਈ ਤੇ ਜ਼ਮੀਨ ਜਾਇਦਾਦ ਬਣਾ ਲਈ ਉਹਨਾਂ ਨੇ ਜ਼ਿੰਦਗੀ ਭਰ ਦੇ ਵਿੱਚ ਸਬਰ ਸਤੋਖ ਵਾਲੀ ਜ਼ਿੰਦਗੀ ਬਤੀਤ ਕੀਤੀ ਹੈ ਕਦੇ ਵੀ ਉਹਨਾਂ ਨੂੰ 500 ਦੇ ਦਿਓ ਤਾਂ ਖੁਸ਼ 5000 ਦੇ ਦਿਓ ਤਾਂ ਨਾ ਵਿੱਚ ਦਿਓ ਤਾਂ ਖੁਸ਼ ਮੈਂ ਕਹਿੰਦਾ ਜੀ ਬਹੁਤ ਹੈ ਇਹ ਸਬਰ ਸੰਭੋਗ ਵਾਲੀ ਜ਼ਿੰਦਗੀ ਹੈ ਸਾਡੇ ਬਾਕੀ ਕੀ ਕਰੇ। ਜਿਸ ਸ਼ਾਸਤਰੀ ਕੁਦਾਰਕ ਸਿੰਘ ਸਨਮਾ ਸਾਹਿਬ ਸਾਡੇ ਭਰਾ ਨੇ ਬਹੁਤ ਸਤਿਕਾਰਯੋਗ ਨੇ ਸਮਾ ਗੱਡ ਕੇ ਆਏ ਨੇ ਮੈਂ ਇਹਨਾਂ ਦਾ ਦੋਨੇ ਹੱਥ ਚੁੜ ਕੇ ਸਿਰ ਚੁਕਾ ਕੇ ਬਹੁਤ-ਬਹੁਤ ਧੰਨਵਾਦ ਕਰਦਾ ਹਾਂ। ਜੀ ਰਾਸ ਗਿਆ। ਧੀ ਚਾਹੀ ਮਨਮਤਾ ਗੁਰਦਿਆਲ ਜੀ ਨੇ ਕਹਿੰਦੇ ਜਿੰਨ੍ਹੇ ਤੱਕ ਕੋਈ ਤੇ ਕੋਈ ਤੋਆ। ਬਤਨ ਨੂੰ ਲੋਈ ਰੰਗ ਉਸ ਜੇਲੀ ਮਾਰਨ ਨਾ ਤਾਈ ਕੋਤ। ਛੜਾ ਦੀ ਵੀਰ ਜੀ ਤੁਹਾਨੂੰ ਮਾਫ ਕਰਦੇ ਹਾਂ ਜੀ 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 ਜ you the